ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਸਪੇ ਅੰਧੇਰ ਪਲੋਆ। ਸਿੰਘ ਬੁਕੇ ਮਰਗਾਵਲੀ, ਭੰਨੀ ਜਾਏ ਨਾ ਧੀਰ ਤਰੋਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਮ ਤੇਜੇ ਕੋਆ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪਿਰਥਮੀ ਸੱਚਾ ਢੋਆ। ਸਾਹਿਬੇ ਕਮਾਲ ਕਲਯੁਗ ਦੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪ੍ਰਗਟ ਹੋਣ ਤੋਂ ਪਹਿਲਾਂ ਕਿਹੋ ਜਿਹੇ ਹਾਲਾਤ ਇਸ ਧਰਤੀ ਤੇ ਬਣ ਚੁੱਕੇ ਸਨ। ਸਤਯੁਗ, ਤ੍ਰੇਤਾ, ਦਵਾਪਰ ਤਿੰਨੋਂ ਯੁੱਗ ਲੰਘ ਕੇ ਚੌਥਾ ਯੁੱਗ ਕਲਯੁਗ ਦਾ ਚੱਲ ਰਿਹਾ ਸੀ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਾਹੀ ਕੈ ਚੜਿਆ। ਹਾਲਾਤ ਇਸ ਕਿਸਮ ਦੇ ਹੋ ਗਏ ਸਨ ਕਿ ਇਨਸਾਫ ਦੇਣ ਵਾਲੇ ਕਾਜੀ ਕੁੱਤੇ ਬਣ ਗਏ ਸਨ, ਰਾਜੇ ਸੀ ਮੁਕੱਦਮ ਕੁੱਤੇ। ਮਹਾਰਾਜ ਜੀ ਨੇ ਬਚਨ ਕੀਤੇ ਆ। ਇਹ ਧਰਤੀ ਨੇ ਪੁਕਾਰ ਕੀਤੀ ਉਸ ਪ੍ਰਮਾਤਮਾ ਅੱਗੇ, ਉਸ ਅਕਾਲ ਪੁਰਖ ਦੇ ਅੱਗੇ, ਮਹਾਰਾਜ ਜੀ ਤੁਸੀਂ ਆਉਣਾ ਕਰੋ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਧਰਤੀ ਤੇਰੇ ਤੇ ਕਿਸ ਚੀਜ਼ ਦਾ ਭਾਰ ਵੱਧ ਗਿਆ ਹੈ? ਨਦੀਆਂ ਨਾਲਿਆਂ ਦਾ ਭਾਰ ਵੱਧ ਗਿਆ ਹੋਵੇਗਾ, ਘੱਟ ਕਰ ਦੇਵਾਂ। ਧਰਤੀ ਕਹਿੰਦੀ ਨਹੀਂ, ਇਹਨਾਂ ਦਾ ਵੀ ਕੋਈ ਭਾਰ ਨਹੀਂ। ਮਹਾਰਾਜ ਕਹਿੰਦੇ ਤੇਰੇ ਤੇ ਦਰਖਤਾਂ ਦਾ ਭਾਰ ਵੱਧ ਗਿਆ ਹੋਵੇਗਾ, ਧਰਤੀ ਕਹਿੰਦੀ ਇਹਨਾਂ ਦਾ ਵੀ ਕੋਈ ਭਾਰ ਨਹੀਂ। ਫਿਰ ਮਹਾਰਾਜ ਕਹਿੰਦੇ ਤੇਰੇ ਤੇ ਕਿਸ ਚੀਜ਼ ਦਾ ਭਾਰ ਹੈ? ਤਾਂ ਧਰਤੀ ਕਹਿੰਦੀ ਮੇਰੇ ਤੇ ਕਿਰਤ ਘਣਾ ਦਾ ਭਾਰ ਵੱਧ ਗਿਆ ਹੈ, ਝੂਠ ਦਾ ਬੋਲਬਾਲਾ ਹੋ ਚੁੱਕਿਆ ਹੈ। ਜਿਹੜੇ ਆਪਣੇ ਆਪ ਨੂੰ ਲੋਕ ਧਰਮੀ ਅਖਵਾਉਂਦੇ ਸਨ, ਉਹ ਧਰਮ ਤੋਂ ਫਿਰ ਗਏ ਹਨ। ਉਸ ਸਮੇਂ ਦੇ ਹਾਲਾਤ ਸਤੀ ਪ੍ਰਥਾ ਧਰਮ ਚੱਲਦਾ ਸੀ। ਨੀਚ ਧਰਮ, ਨੀਚ ਜਾਤ ਵਾਲਿਆਂ ਨੂੰ ਉੱਚੇ ਲੋਕ ਆਪਣੇ ਸਥਾਨਾਂ ਤੇ ਵੜਨ ਨਹੀਂ ਦਿੰਦੇ ਸਨ। ਇਹੋ ਜਿਹੇ ਭੈੜੇ ਹਾਲਾਤ ਬਣ ਗਏ ਸਨ। ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਬਾਝੋਂ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲਕਾਈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਸੋ ਇਹੋ ਜਿਹੇ ਹਾਲਾਤ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੁਣੇ, ਫਿਰ ਮਹਾਰਾਜ ਜੀ ਨੇ ਸੱਚਖੰਡ ਤੋਂ ਇਹ ਧਰਤੀ ਤੇ ਆਉਣਾ ਕਰਨਾ ਹੈ, ਕਿਉਂਕਿ ਇਤਿਹਾਸ ਬੜਾ ਲੰਮਾ, ਬਾਣੀ ਦੀ ਵਿਚਾਰ ਬੜੀ ਲੰਮੀ ਹੈ, ਸੀਮਤ ਜਿਹੀ ਵਿਚਾਰ ਆਪਾਂ ਕਰਨੀ ਹੈ। ਫਿਰ ਹੌਲੀ ਹੌਲੀ ਸਮਾਂ ਪਾ ਕੇ ਪ੍ਰਗਟ ਹੋਏ ਪਿਤਾ ਜੀ, ਮਾਤਾ ਜੀ, ਰਾਏ ਬੁਲਾਰ ਜੀ, ਚਾਚਾ ਲਾਲੂ ਜੀ, ਮਾਈ ਦੌਲਤਾਂ ਦਾਈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕੀ ਕਿਰਪਾ ਕੀਤੀ, ਧੰਨ ਮਾਤਾ ਨਾਨਕੀ ਜੀ ਦਾ ਪ੍ਰਕਾਸ਼ ਹੋਇਆ। ਤਾਂ ਮਾਤਾ ਜੀ ਨੇ ਆਖਿਆ, ਮਹਾਰਾਜ ਤੁਸੀਂ ਤਾਂ ਆਪ ਆਉਣਾ ਸੀ। ਮਹਾਰਾਜ ਦੇ ਬਚਨ ਸਨ, ਸਾਨੂੰ ਸਮਝਣ ਵਾਲਿਆਂ ਨੂੰ ਅਸੀਂ ਭੇਜ ਦਿੱਤਾ ਹੈ। ਜੇ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਮਝਿਆ ਤਾਂ ਉਹ ਭੈਣ ਬੇਬੇ ਨਾਨਕੀ ਜੀ ਨੇ ਸਮਝਿਆ। ਪਰ ਇਹ ਨਹੀਂ ਵੀ ਮਾਤਾ ਪਿਤਾ ਨੇ ਸਮਝਿਆ ਨਹੀਂ, ਮਾਤਾ ਪਿਤਾ ਸਮਝਦੇ ਸਨ, ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਤੇ ਪਰਦੇ ਪਾ ਦਿੱਤੇ। ਨਹੀਂ ਤਾਂ ਮਾਤਾ ਪਿਤਾ ਜੀ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੱਥਾ ਟੇਕੀ ਜਾਣਾ ਸੀ। ਸੋ ਫਿਰ ਇਸ ਕਰਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਚੌਦਾਂ ਸੌ ਉਣਹੱਤਰ ਕੱਤਕ ਸੁਦੀ ਪੂਰਨਮਾਸੀ ਨੂੰ ਰਾਏ ਭੋਏ ਦੀ ਤਲਵੰਡੀ ਪਿਤਾ ਸ੍ਰੀ ਮਹਿਤਾ ਕਾਲੂ ਜੀ ਮਹਾਰਾਜ, ਧੰਨ ਮਾਤਾ ਤ੍ਰਿਪਤਾ ਜੀ, ਉਹਨਾਂ ਦੇ ਉਦਰ ਨੂੰ ਭਾਗ ਲਾਏ, ਪ੍ਰਗਟ ਹੋਏ। ਦੌਲਤਾਂ ਦਾਈ ਨੇ ਆਪਣੀ ਗੋਦ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੁੱਕਣਾ ਕੀਤਾ ਹੈ। ਇਹ ਦੌਲਤਾਂ ਦਾਈ ਜਿਹੜੀ ਅੱਜ ਤੱਕ ਅਨੇਕਾਂ ਬੱਚਿਆਂ ਨੂੰ ਜਨਮ ਦਵਾ ਚੁੱਕੀ ਸੀ, ਪਰ ਅੱਜ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣੀ ਗੋਦ ਦੇ ਵਿੱਚ ਲਿਆ, ਐਸਾ ਚਿਹਰੇ ਦਾ ਨੂਰ ਚੱਲਿਆ ਤੇ ਦੌਲਤਾਂ ਦਾਈ ਵੀ ਧੰਨ ਧੰਨ ਹੋ ਗਈ। ਪਿਤਾ ਮਹਿਤਾ ਕਾਲੂ ਜੀ ਥਾਲ ਮਾਇਆ ਦੇ ਨਾਲ ਭਰੀ ਬੈਠੇ ਨੇ ਕਿ ਆ ਜਾ ਦੌਲਤਾਂ ਦਾਈ, ਆ ਚੱਕ ਮਾਇਆ। ਦੌਲਤਾਂ ਦਾਈ ਕਹਿਣ ਲੱਗੀ, ਅੱਜ ਮੈਨੂੰ ਮਾਇਆ ਦੀ ਲੋੜ ਨਹੀਂ, ਕਿਉਂਕਿ ਦੌਲਤਾਂ ਦਾਈ ਦਾ ਦਸਵਾਂ ਦਵਾਰ ਖੋਲ ਦਿੱਤਾ ਸੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਸੋ ਦੌਲਤਾਂ ਦਾਈ ਵੀ ਧੰਨ ਧੰਨ ਹੋਈ ਗੁਰੂ ਸਾਹਿਬ ਦੇ ਦਰਸ਼ਨ ਕਰਕੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੋਕਾ ਦਿੱਤਾ। ਸੰਖੇਪ ਜੀ ਵਿਚਾਰ ਹੈ ਪਖੰਡਵਾਦ ਨੂੰ ਖਤਮ ਕਰਨ ਦਾ, ਰਾਜਿਆਂ ਨੂੰ ਕੁੱਤੇ ਕਹਿਣ ਦਾ। ਕਿਹੜਾ ਹੈ ਜਿਹੜਾ ਅੱਜ ਦੇ ਸਮੇਂ ਵਿੱਚ ਕੋਈ ਰਾਜੇ ਨੂੰ ਮੂੰਹ ਤੇ ਕੁੱਤਾ ਕਹਿ ਦੇਵੇ? ਕਿਹੜਾ ਪਖੰਡਵਾਦ ਨੂੰ ਖਤਮ ਕਰ ਦੇਵੇਗਾ? ਪਖੰਡਵਾਦ ਨੂੰ ਖਤਮ ਕੀਤਾ ਕਿਸੇ ਨੂੰ ਮਾੜਾ ਕਹਿ ਕੇ ਨਹੀਂ, ਉਹਨਾਂ ਨੂੰ ਸਮਝਾਉਣਾ ਕੀਤਾ। ਸਤੀ ਪ੍ਰਥਾ ਧਰਮ ਚੱਲਦੇ ਸਨ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਹੋਕਾ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਮਹਾਰਾਜ ਕਹਿੰਦੇ ਭਾਈ ਔਰਤ ਮਾੜੀ ਨਹੀਂ, ਇਹਨਾਂ ਦੇ ਜਨਮ ਤੋਂ ਹੀ ਵੱਡੇ ਵੱਡੇ ਰਾਜੇ ਮਹਾਰਾਜੇ ਜਨਮ ਲੈਂਦੇ ਆ, ਔਰਤ ਧੰਨ ਹੈ। ਸੋ ਅੱਜ ਤੱਕ ਕਿਸੇ ਵੀ ਧਰਮ ਗ੍ਰੰਥ ਦੇ ਅੰਦਰ ਔਰਤ ਨੂੰ ਇੰਨੀ ਪਦਵੀ ਨਹੀਂ ਦਿੱਤੀ ਗਈ ਸੀ ਜਿੰਨੀ ਪਦਵੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਬਖਸ਼ੀ ਹੈ। ਜਿਹੜੇ ਸਿੱਧ ਕਿਸੇ ਦੇ ਕਹਿਣੇ ਵਿੱਚ ਨਹੀਂ ਸਨ ਰਹਿੰਦੇ, ਇੰਨੀ ਭਗਤੀ ਕਰਕੇ, ਪਰ ਮਨ ਦੇ ਵਿੱਚ ਹੰਕਾਰ ਨਹੀਂ ਸੀ ਗਿਆ। ਉੱਚੇ ਉੱਚੇ ਪਹਾੜਾਂ ਤੇ ਸਮਾਧੀਆਂ ਲਾਈ ਬੈਠੇ ਸਨ, ਅੱਗ ਦੇ ਵਿੱਚ ਸਮਾਧੀਆਂ ਲਾਈ ਬੈਠੇ ਸਨ, ਬਰਫ਼ ਤੇ ਸਮਾਧੀਆਂ ਲਾਈ ਬੈਠੇ ਸਨ। ਪਰ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਸਿੱਧ ਗੋਸ਼ਟ ਹੋਈ, ਤੇ ਉਹਨਾਂ ਨੂੰ ਵੀ ਕਹਿਣਾ ਪੈ ਗਿਆ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਹੱਥੀਂ ਕਿਰਤ ਕੀਤੀ, ਕਿਰਤ ਕਰਨ ਦਾ ਉਪਦੇਸ਼ ਦਿੱਤਾ, ਭਾਈ ਦਸਾਂ ਨੋਹਾਂ ਦੀ ਕਿਰਤ ਕਰੋ ਤੇ ਇਹਦੇ ਵਿੱਚੋਂ ਦਸਵੰਧ ਕੱਢੋ। ਹੱਕ ਪਰਾਇਆ ਨਾਨਕਾ ਸੂਅਰ ਰਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮਰਦਾਰ ਨ ਖਾਏ। ਮਹਾਰਾਜ ਕਹਿੰਦੇ ਭਾਈ ਕਿਸੇ ਦਾ ਹੱਕ ਨਹੀਂ ਖਾਣਾ, ਪਰਾਇਆ ਧਨ ਚੁਰਾਉਣਾ ਨਹੀਂ। ਸੋ ਮਹਾਰਾਜ ਜੀ ਨੇ ਇਹ ਉਪਦੇਸ਼ ਜਗਤ ਨੂੰ ਦਿੱਤੇ, ਭਾਈ ਨਾਮ ਦੀ ਕਮਾਈ ਕਰੋ, ਸਤਨਾਮ ਦਾ ਜਾਪ ਕਰੋ, ਵਾਹਿਗੁਰੂ ਦਾ ਜਾਪ ਕਰੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ ਤੇ ਨਾਲ ਆਪਣੀ ਧਰਮ ਦੀ ਕਿਰਤ ਬਿਰਤ ਕਰੋ, ਫੇਰ ਤੁਹਾਡਾ ਇਹ ਜੱਗ ਤੇ ਆਇਆਂ ਸਫਲਿਆ ਹੋ ਜਾਵੇਗਾ। ਸੋ ਕਿੰਨੀ ਬਾਣੀ ਹੈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ, ਕਿੰਨਾ ਇਤਿਹਾਸ, ਕਿੰਨੀਆਂ ਸਾਖੀਆਂ ਮਿਲਦੀਆਂ ਨੇ। ਇੱਕ ਸਾਖੀ ਤੇ ਵੀ ਅੱਧਾ ਅੱਧਾ ਘੰਟਾ ਟਾਈਮ ਲੰਘ ਸਕਦਾ, ਪਰ ਆਪਾਂ ਤਾਂ ਸੰਖੇਪ ਜਿਹੀ ਵਿਚਾਰ ਆਪ ਜੀ ਦੇ ਨਾਲ ਕੀਤੀ ਹੈ ਵੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਗਟ ਹੋਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੁਆ। ਦੂਜੇ ਭਾਈ ਗੁਰਦਾਸ ਸਿੰਘ ਜੀ ਕਹਿੰਦੇ ਨੇ, ਬਹਿ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਕਹਿੰਦੇ ਨੇ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਹੁਣ ਖਾਲਸਾ ਵੀ ਪ੍ਰਗਟ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਹੁਣ ਦੇਖੋ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ, ਦਸਵੇਂ ਪਾਤਸ਼ਾਹ ਪ੍ਰਗਟ ਹੋਏ, ਦਸੇ ਸਰੂਪ ਪ੍ਰਗਟ ਹੋਏ, ਖਾਲਸਾ ਪ੍ਰਗਟ ਹੋਇਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਗਟ ਹੋਏ। ਕਿਉਂਕਿ ਜਿਹੜੀ ਚੀਜ਼ ਜਨਮ ਲੈਂਦੀ ਹੈ ਉਹ ਮਰਦੀ ਹੈ, ਜਿਹੜੇ ਪ੍ਰਗਟ ਹੁੰਦੇ ਨੇ ਉਹ ਕਦੇ ਜਾਂਦੇ ਨਹੀਂ। ਸੋ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦਸੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਪ੍ਰਗਟ ਬੈਠੇ ਨੇ, ਪਰ ਸਾਡੇ ਉਹ ਨੇਤਰ ਨਹੀਂ ਜਿਨ੍ਹਾਂ ਦੇ ਨਾਲ ਅਸੀਂ ਦਰਸ਼ਨ ਕਰ ਸਕੀਏ। ਸੋ ਅੱਜ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇੱਥੇ ਨੇ, ਉਹਨਾਂ ਦੇ ਬਚਨਾਂ ਨੂੰ ਮੰਨਣਾ ਕਰੀਏ, ਕਿਰਤ ਬਿਰਤ ਕਰੀਏ ਦਸਾਂ ਨੌਹਾਂ ਦੀ, ਨਾਮ ਜਪੀਏ, ਵੰਡ ਛਕੀਏ, ਫੇਰ ਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਮਨਾਉਂਦਾ ਸਾਡਾ ਸਫਲ ਹੋਵੇਗਾ। ਸੋ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਆਪਣੇ ਸਭ ਤੇ ਕਿਰਪਾ ਕਰਨ, ਨਾਮ ਬਾਣੀ ਨਾਲ ਜੋੜੀ ਰੱਖਣ।
ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਕੋਟਨ ਕੋਟ ਲੱਖ ਵਾਰੀ ਪ੍ਰਣਾਮ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।